ਹਾਂਜੀ ਪੰਜੋਲੀ ਸਾਹਿਬ, ਅੱਜ ਜਿਹੜੀ ਹੈ ਸੇਵਾ ਤੁਸੀਂ ਕਰ ਰਹੇ ਹੋ ਸ੍ਰੀ ਅਕਾਲ ਤਖਤ ਸਾਹਿਬ ਦੇ ਹੁਕਮਾਂ ਮੁਤਾਬਕ ਜਿਹੜੀ ਹੈ, ਕੀ ਕਹੋਗੇ ਕਿ ਹੁਣ ਜਿਹੜੇ ਲੱਗਦਾ ਕਿ ਫਰਮਾਨ ਜਿਵੇਂ ਜਾਰੀ ਹੋਇਆ, ਉਸ ਤੋਂ ਆਦੇਸ਼ ਹੋਏ ਨੇ, ਉਸ ਤੋਂ ਬਾਅਦ ਹਾਲਾਤ ਸੁਧਰ ਸਕਦੇ, ਅਕਾਲੀ ਦਲ ਮਜ਼ਬੂਤ ਹੋਵੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਮੇਤ ਪੰਜ ਸਿੰਘ ਸਾਹਿਬਾਨ ਦਾ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਖਾਲਸਾ ਪੰਥ ਦੀ ਆਵਾਜ਼ ਸੁਣ ਕੇ ਅਕਾਲੀ ਲੀਡਰਸ਼ਿਪ ਨੂੰ 2 ਤਰੀਕ ਨੂੰ ਅਕਾਲ ਤਖਤ ਸਾਹਿਬ ਤੇ ਤਲਬ ਕਰਕੇ ਉਹਨਾਂ ਨੂੰ ਬਣਦੀ ਤਨਖਾਹ ਜਿਹੜੀ ਲਾਈ ਗਈ ਹੈ, ਉਹਦੇ ਲਈ ਮੈਂ ਉਹਨਾਂ ਦਾ ਧੰਨਵਾਦੀ ਹਾਂ। ਬਹੁਤ ਵੱਡੀਆਂ ਗਲਤੀਆਂ ਅਕਾਲੀ ਦਲ ਦੀ ਸਰਕਾਰ ਵਿੱਚ ਅਕਾਲੀ ਲੀਡਰਸ਼ਿਪ ਤੋਂ ਹੋਈਆਂ ਸੀ। ਉਹ ਗਲਤੀਆਂ ਦਾ ਗੁੱਸਾ ਤੇ ਰੋਹ ਅਕਾਲੀ ਦਲ ਦੇ ਉੱਤੇ ਬਾਰ-ਬਾਰ ਨਿਕਲਦਾ ਸੀ ਔਰ ਜਿਹਦਾ ਨਤੀਜਾ ਹੈ ਕਿ ਪੰਜਾਬ ਵਿੱਚ ਅਕਾਲੀ ਦਲ ਦੀ ਸਰਕਾਰ ਨਾ ਹੋ ਕੇ ਉਹਨਾਂ ਲੋਕਾਂ ਦੀ ਸਰਕਾਰ ਬਣ ਗਈ ਜਿਹੜੇ ਕਦੇ ਰਾਜਨੀਤਿਕ ਹੈ ਹੀ ਨਹੀਂ ਸੀ, ਜਿਨ੍ਹਾਂ ਦੀ ਕੋਈ ਪੰਜਾਬ ਲਈ, ਪੰਥ ਲਈ, ਸਿੱਖੀ ਲਈ ਕੋਈ ਸੇਵਾ ਹੀ ਨਹੀਂ ਸੀ। ਉਹਨਾਂ ਲੋਕਾਂ ਨੂੰ ਸੱਤਾ ਪ੍ਰਾਪਤ ਹੋ ਗਈ ਤੇ ਜਦ ਕਿ ਅਸਲੀ ਹੱਕਦਾਰ ਪੰਜਾਬ ਦੀ ਸੱਤਾ ਦੇ ਉੱਤੇ ਉਹ ਸ਼੍ਰੋਮਣੀ ਅਕਾਲੀ ਦਲ ਹੈ। ਤੇ ਮੈਂ ਸਮਝਦਾ ਵੀ ਸਿੰਘ ਸਾਹਿਬਾਨ ਨੇ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਇੱਕ ਰਸਤਾ ਦਿਖਾਉਣ ਦਾ ਯਤਨ ਕੀਤਾ ਤੇ ਹੁਣ ਅਕਾਲੀ ਦਲ ਦੀ ਲੀਡਰਸ਼ਿਪ ਦਾ ਫਰਜ਼ ਬਣਦਾ ਕਿ ਅਕਾਲ ਤਖਤ ਸਾਹਿਬ ਵੱਲੋਂ ਦਿੱਤੇ ਗਏ ਆਦੇਸ਼ਾਂ ਦੀ ਪੂਰਤੀ ਕਰਨ, ਪਹਿਰੇਦਾਰੀ ਕਰਨ, ਆਪਣੀ ਸੇਵਾ ਪੂਰੀ ਕਰਨ ਤੋਂ ਬਾਅਦ ਉਹ ਅਗਲੀ ਰਣਨੀਤੀ ਜਿਹੜੀ ਹੈ ਸਰਬ ਸਾਂਝੀ, ਉਹ ਕਰਨ ਦਾ ਯਤਨ ਕਰਨ। ਪਰ ਮੈਂ ਇਹ ਸਮਝਦਾ ਕਿ ਇਕੱਲੇ ਦੋ ਧੜਿਆਂ ਦੀ ਏਕਤਾ ਨੂੰ ਪੰਥਕ ਏਕਤਾ ਨਹੀਂ ਸਮਝਿਆ ਜਾ ਸਕਦਾ। ਇਹ ਤਾਂ ਲਗਭਗ ਪਹਿਲਾਂ ਵੀ ਇਕੱਠੇ ਸੀ ਅਕਾਲੀ ਦਲ ਦੀ ਲੀਡਰਸ਼ਿਪ ਤਾਂ। ਇਹਨਾਂ ਦੇ ਇਕੱਠੇ ਹੋਣ ਦੇ ਬਾਵਜੂਦ ਵੀ ਦੋ ਵਾਰੀ ਨਹੀਂ, ਅਸੀਂ ਪੰਜ ਵਾਰੀ ਚੋਣਾਂ ਹਾਰ ਗਏ। ਲੇਕਿਨ ਸਿੱਖਾਂ ਦਾ ਗੁੱਸਾ ਠੰਡਾ ਕਰਨ ਲਈ ਸਾਰੀਆਂ ਪੰਥਕ ਧਿਰਾਂ ਜਿਹੜੀਆਂ ਨੇ, ਜਿੰਨੀਆਂ ਵੀ ਛੋਟੀਆਂ-ਮੋਟੀਆਂ ਪੰਥ ਦੀਆਂ ਜਥੇਬੰਦੀਆਂ ਨੇ, ਸਾਰਿਆਂ ਦਾ ਰਲੇਵਾਂ ਹੋਣਾ ਚਾਹੀਦਾ। ਸ਼੍ਰੋਮਣੀ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ, ਸ਼੍ਰੋਮਣੀ ਕਮੇਟੀ ਮਜ਼ਬੂਤ ਹੋਣੀ ਚਾਹੀਦੀ ਹੈ। ਪਰ ਇੱਕ ਗੱਲ ਜਿਹੜੀ ਉਹ ਨਿਖਰ ਕੇ ਸਾਹਮਣੇ ਆਈ ਕਿ ਅਕਾਲ ਤਖਤ ਸਾਹਿਬ ਦੇ ਸਨਮੁਖ ਜਿਹੜੀ ਅਕਾਲੀ ਦਲ ਦੀ ਲੀਡਰਸ਼ਿਪ ਗਈ ਹੈ, ਉਹਦੇ ਨਾਲ ਸ਼੍ਰੀ ਅਕਾਲ ਤਖਤ ਸਾਹਿਬ ਜੀ ਦਾ ਸਰਬਉੱਚਤਾ ਨੂੰ ਵੀ ਜਿਹੜੀ ਹੈ ਮਤਲਬ ਠੇਸ ਪਹੁੰਚੀ ਹੋਈ ਸੀ, ਉਹ ਕਾਇਮ ਹੋਈ ਦੁਬਾਰੇ। ਸਿੰਘ ਸਾਹਿਬਾਨਾਂ ਦਾ ਰੁਤਬਾ ਬਹਾਲ ਹੋਇਆ ਤੇ ਭਵਿੱਖ ਜਿਹੜਾ ਉਜਲਾ ਹੋ ਸਕਦਾ ਹੈ ਜੇ ਅਕਾਲੀ ਦਲ ਦੀ ਲੀਡਰਸ਼ਿਪ ਅਕਾਲ ਤਖਤ ਦੇ ਹੁਕਮ ਦੀ ਪਹਿਰੇਦਾਰੀ ਕਰਨ ਦਾ ਯਤਨ ਕਰੇ।
ਤੁਸੀਂ ਤਾਂ ਪਹਿਲਾਂ ਵੀ ਪਾਰਟੀ 'ਚ ਰਹਿ ਕੇ ਆਪਣੇ ਇਸ ਤਰ੍ਹਾਂ ਵਿਚਾਰ ਰੱਖਦੇ ਰਹੇ ਹੋ, ਪਰ ਉਸ ਸਮੇਂ ਤੁਹਾਨੂੰ ਬਾਗੀ ਕਹਿ ਕੇ ਜਿਹੜੀ ਆ ਕਈ ਵਾਰ ਕਾਰਵਾਈ ਵੀ ਕੀਤੀ ਗਈ ਹੈ। ਪਹਿਲਾਂ ਹੀ ਇਹਨਾਂ ਗੱਲਾਂ ਤੇ ਵਿਚਾਰ ਕਰਦੇ ਹੋ?
ਦੇਖੋ, ਮੈਂ ਸਮੇਂ-ਸਮੇਂ ਜਦੋਂ ਵੀ ਕਦੇ ਇੰਨੀਆਂ ਘਟਨਾਵਾਂ ਵਾਪਰੀਆਂ ਜਿਹੜੀਆਂ ਕਿ ਪੰਥਕ ਹਿੱਤ ਵਿੱਚ ਨਹੀਂ ਸੀ, ਉਹਨਾਂ ਦਾ ਮੈਂ ਆਪਣਾ ਲਿਖਤੀ ਵੀ, ਜ਼ਬਾਨੀ ਵੀ ਵਿਰੋਧ ਕਰਦਾ ਰਿਹਾ। ਸਰਦਾਰ ਸੁਖਬੀਰ ਸਿੰਘ ਬਾਦਲ ਨੂੰ ਲਿਖਤੀ ਬਹੁਤ ਚਿੱਠੀਆਂ ਲਿਖੀਆਂ, ਜਿੱਥੇ ਜਿੱਥੇ ਵੀ ਉਹਨਾਂ ਕੋਲੋਂ ਕੁਤਾਹੀਆਂ ਹੋਈਆਂ, ਜਿਹੜੀਆਂ ਮੀਡੀਆ 'ਚ ਵੀ ਨਹੀਂ ਆ ਸਕੀਆਂ, ਬਹੁਤ ਸਾਰੀਆਂ ਮੀਡੀਆ 'ਚ ਵੀ ਆਈਆਂ। ਸ਼੍ਰੀ ਅਕਾਲ ਤਖਤ ਸਾਹਿਬ ਜੀ ਦੇ ਜਥੇਦਾਰ ਸਾਹਿਬਾਨਾਂ ਨੂੰ ਵੀ ਮੈਂ ਚਿੱਠੀਆਂ ਲਿਖਦਾ ਰਿਹਾ, ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਸਾਹਿਬ ਨੂੰ ਵੀ ਵੱਖ-ਵੱਖ ਸਮੇਂ ਤੇ ਆਪਣੀ ਰਾਏ ਦਾ ਪ੍ਰਗਟਾਵਾ ਕਰਦਾ ਰਿਹਾ।
ਲੇਕਿਨ ਉਦੋਂ ਆਵਾਜ਼ ਥੋੜ੍ਹੀ ਸੀ, ਸੁਣੀ ਨਾ ਗਈ। ਪਰ ਬਹੁਤ ਸਾਰੇ ਲੋਕਾਂ ਨੇ, ਅਕਾਲੀ ਲੀਡਰਸ਼ਿਪ ਨੇ ਪਿਛਲੇ ਸਮੇਂ ਵਿੱਚ ਜਿਹੜੀਆਂ ਪਾਰਲੀਮੈਂਟ ਦੀਆਂ ਚੋਣਾਂ ਹੋਈਆਂ, ਉਹਨਾਂ ਵਿੱਚ ਜਦੋਂ ਪਾਰਟੀ ਦੀ ਜ਼ਮਾਨਤ ਤੱਕ ਜ਼ਬਤ ਹੋ ਗਈ, ਫਿਰ ਪੂਰੀ ਕੌਮ ਨੇ ਅਹਿਸਾਸ ਕੀਤਾ, ਮਹਿਸੂਸ ਕੀਤਾ ਕਿ ਪੰਥਕ ਏਕਤਾ ਬਿਨਾਂ ਅਕਾਲੀ ਦਲ ਨੂੰ ਮਜ਼ਬੂਤ ਕਰੇ ਬਗੈਰ ਕੋਈ ਰਸਤਾ ਨਹੀਂ ਹੈ। ਸੋ ਮੈਂ ਸਮਝਦਾ ਕਿ ਜਿਹੜੀ ਅਕਾਲੀ ਦਲ ਦੀ, ਜਿਹਨੂੰ ਬਾਗੀ ਧੜਾ ਕਿਹਾ ਜਾ ਸਕਦਾ, ਉਹਨਾਂ ਨੇ ਸਮੇਂ ਅਨੁਸਾਰ ਜੋ ਫੈਸਲਾ ਅਕਾਲ ਤਖਤ ਸਾਹਿਬ ਨੂੰ ਲਿਖਤੀ ਰੂਪ ਵਿੱਚ ਦਿੱਤਾ ਸੀ, ਆਪਣਾ ਬੇਨਤੀ ਪੱਤਰ ਭੇਜਿਆ ਸੀ, ਉਹ ਸਾਰੀਆਂ ਗੱਲਾਂ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਅਕਾਲ ਤਖਤ ਦੇ ਸਨਮੁਖ ਪ੍ਰਵਾਨ ਕੀਤੀਆਂ ਨੇ। ਤੇ ਮੈਂ ਸਮਝਦਾ ਵੀ ਜਦੋਂ ਉਹਨਾਂ ਨੇ ਅਕਾਲ ਤਖਤ ਦੇ ਸਾਹਮਣੇ ਖੜ੍ਹ ਕੇ ਇੱਕ ਇੱਕ ਗੱਲ ਤਸਲੀਮ ਕੀਤੀ ਹੈ, ਤਾਂ ਫਿਰ ਮੇਰੀਆਂ ਗੱਲਾਂ ਕਹੀਆਂ ਉੱਤੇ ਮੋਹਰ ਲੱਗੀ ਇੱਕ ਕਿਸਮ ਦੀ, ਤੇ ਮੈਨੂੰ ਕੱਢਣਾ ਤਾਂ ਫਿਰ ਸ਼ਰੇਆਮ ਗਲਤ ਫੈਸਲਾ ਸੀ, ਕਿਉਂਕਿ ਮੈਂ ਤਾਂ ਬਹੁਤ ਦੇਰ ਦਾ ਕਹਿੰਦਾ ਆ ਰਿਹਾ ਵੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਆਪਣੇ ਅਸਤੀਫੇ ਅਕਾਲ ਤਖਤ ਨੂੰ ਸੌਂਪ ਕੇ ਤੇ ਮਤਲਬ ਲੀਡਰਸ਼ਿਪ ਵਿੱਚ ਤਬਦੀਲੀ ਦੀ ਜ਼ਰੂਰਤ ਹੈ। ਜਿੰਨਾ ਚਿਰ ਤਬਦੀਲੀ ਨਹੀਂ ਹੁੰਦੀ, ਸੰਗਤ ਦਾ ਗੁੱਸਾ ਠੰਡਾ ਨਹੀਂ ਹੁੰਦਾ। ਜਿੰਨਾ ਚਿਰ ਗੁੱਸਾ ਠੰਡਾ ਨਹੀਂ ਹੁੰਦਾ, ਤੇ ਓਨਾ ਚਿਰ ਜਿਹੜੀ ਹੈ ਮਤਲਬ ਅਕਾਲੀ ਦਲ ਦੀ ਲੀਡਰਸ਼ਿਪ ਪੰਜਾਬ ਦੀ ਸਤ੍ਹਾ ਤੇ ਰਾਜ ਭਾਗ ਸਥਾਪਿਤ ਨਹੀਂ ਕਰ ਸਕਦੀ। ਅੱਜ ਵੀ ਮੈਂ ਸਮਝਦਾ ਕਿ ਜਿੰਨਾ ਚਿਰ ਸਿੱਖ ਹਿਰਦਿਆਂ ਵਿੱਚ ਮਤਲਬ ਜਿਹੜਾ ਗੁੱਸਾ ਹੈ, ਜੇ ਉਹ ਠੰਡਾ ਨਹੀਂ ਹੋਏਗਾ, ਅਕਾਲੀ ਦਲ ਦੀ ਲੀਡਰਸ਼ਿਪ ਨੇ ਅਕਾਲ ਤਖਤ ਦੇ ਹੁਕਮਨਾਮੇ ਦੀ ਸਹੀ ਮਤਲਬ ਆਦੇਸ਼ਾਂ ਦੀ ਪੂਰਤੀ ਨਹੀਂ ਕੀਤੀ, ਨਾ ਕੀਤੀ, ਤਾਂ ਇਹ ਗੁੱਸਾ ਹੋਰ ਵਧੇਗਾ। ਇਸ ਕਰਕੇ ਲੀਡਰਸ਼ਿਪ ਨੂੰ ਸਮਝਣ ਦਾ ਯਤਨ ਕਰਨਾ ਚਾਹੀਦਾ ਕਿ ਉਹ ਅਕਾਲ ਤਖਤ ਦੇ ਆਦੇਸ਼ ਦੀ ਪੂਰਤੀ ਕਰਨ, ਸੇਵਾ ਪੂਰੀ ਕਰਨ ਤੋਂ ਬਾਅਦ ਆਪਣਾ ਕਾਰਜ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।